ਟਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਸੁਰਿੰਦਰ ਸਿੰਘ ਵੱਲੋਂ ਬੀਤੇ ਕੱਲ੍ਹ ਸੋਸ਼ਲ ਮੀਡੀਆ ਰਾਹੀਂ ਸਾਰੇ ਸਬਜ਼ੀਆਂ ਅਤੇ ਫਰੂਟ ਵੇਚਣ ਵਾਲੇ ਦੁਕਾਨਦਾਰਾਂ ਅਤੇ ਰੇਹੜੀਆਂ ਵਾਲਿਆਂ ਨੂੰ ਅਪੀਲ ਕੀਤੀ ਹੈ ਅਤੇ ਚੇਤਾਵਨੀ ਵੀ ਦਿੱਤੀ ਹੈ ਕਿ ਆਪਣੀਆਂ ਦੁਕਾਨਾਂ ਅਤੇ ਰੇਹੜੀਆਂ ਤੇ ਲਗਾਏ ਸਪੀਕਰ ਬੰਦ ਕਰ ਦਿਓ, ਨਹੀਂ ਤਾਂ ਚਲਾਨ ਕੱਟਿਆ ਜਾਵੇਗਾ। ਅਨੀਤਾ ਬੇਦੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Batala.
Sir, ਕਾਹਦੇ ਚਲਾਨ ਅੱਜ ਕੱਟਿਆ ਗਿਆ?
ਉਹਦੇ ਬਾਰੇ ਇਹ ਹੈ ਜੀ, ਜੋ ਸਰਕਾਰ ਵੱਲੋਂ ਸਮੇਂ-ਸਮੇਂ ਨਾਲ ਹਦਾਇਤਾਂ ਆਉਂਦੀਆਂ ਨੇ, ਉਹਦੇ ਮੁਤਾਬਕ ਕੱਲ੍ਹ ਇਹਨਾਂ ਨੂੰ ਅਸੀਂ ਇੱਕ ਵੀਡੀਓ ਰਾਹੀਂ ਸਾਰਿਆਂ ਨੂੰ ਮੈਸੇਜ ਦਿੱਤਾ ਸੀ, ਸਾਰੇ ਬਟਾਲੇ ਦੇ ਵਿੱਚ ਘੁੰਮ ਫਿਰ ਕੇ ਵੀ ਲੋਕਾਂ ਨੂੰ ਦੱਸਿਆ ਗਿਆ। ਔਰ ਅੱਜ ਵੀ ਆ ਤੁਸੀਂ ਵੇਖਿਆ ਕਿ ਆ ਡੇਰਾ ਰੋਡ ਦੇ ਉੱਤੇ ਇੱਕ ਛੋਟਾ ਹਾਥੀ ਆ, ਇਹਦਾ ਨੰਬਰ ਪਲੇਟ ਵੀ ਹੈ ਨਹੀਂ ਅੱਗੇ ਪਿੱਛੇ, ਔਰ ਇਹਨੂੰ ਵੱਡਾ ਸਪੀਕਰ ਲਾ ਕੇ, ਜਿਹੜਾ ਆ ਸਟੇਜ ਤੇ ਲਾਉਣਾ ਵੱਡਾ ਸਪੀਕਰ ਹੁੰਦਾ ਏ, ਤੇ ਉਹਦੇ ਨਾਲ ਇਹ ਲੋਕਾਂ ਦਾ ਸਾਰਿਆਂ ਦਾ ਜੀਣਾ ਹਰਾਮ ਕੀਤਾ ਹੈ ਜੀ। ਆ ਦੋ ਤਿੰਨ ਬੰਦਿਆਂ ਦੇ ਮੈਨੂੰ ਫੋਨ ਆਏ, ਮੈਨੂੰ ਇਤਲਾਹ ਦਿੱਤੀ ਵੀ ਆਹ ਹਾਲਾਤ ਹੋਣ ਡਏ ਨੇ। ਉਹਦੇ ਸੰਬੰਧੀ ਆਣ ਕੇ ਇਹਦਾ ਆਪਣੀ ਮਸ਼ੀਨ ਦੇ ਨਾਲ ਨਾਇਸ ਲੈਵਲ ਦਾ ਚਲਾਨ ਕੀਤਾ ਗਿਆ ਤੇ ਜੋ ਮਾਨਯੋਗ ਅਦਾਲਤ ਵਿੱਚ ਭੇਜਾਂਗੇ, ਅੱਗੋਂ ਜੋ ਵੀ ਇਹਨਾਂ ਨੂੰ ਜੱਜ ਸਾਹਿਬ ਫਾਈਨ ਕਰਨਗੇ। ਤੇ ਦੇਖੋ ਜੀ, ਬਾਰ-ਬਾਰ ਅਪੀਲ ਕਰਨ ਤੇ ਵੀ ਕੋਈ ਸੁਣਦਾ ਨਹੀਂਗਾ ਜੀ, ਕੋਸ਼ਿਸ਼ ਨਹੀਂ ਕਰਦੇ ਵੀ ਆਪਾਂ ਪੁਲਿਸ ਦਾ ਸਾਥ ਦੇਣਾ ਹੈ। ਔਰ ਲੋਕਾਂ ਦਾ ਵਿਚਾਰਿਆਂ ਦਾ ਜੀਣਾ ਹਰਾਮ ਹੋਇਆ ਤੇ ਥੱਲੇ ਕਮੈਂਟ ਕਰਨ ਵਾਲੇ ਮਾੜੀਆਂ ਗੱਲਾਂ ਲਿਖਦੇ ਆ, ਚਲੋ ਉਹ ਵੀ ਖੁਸ਼ ਰਹਿਣ, ਪਰ ਥੋੜ੍ਹਾ ਜਿਹਾ ਆਪਣੇ ਆਪ ਧਿਆਨ ਕਰਕੇ ਤੇ ਫੇਰ ਕੋਈ ਲਿਖਿਆ ਕਰੋ। ਇਹ ਇਹਨਾਂ ਨੇ ਇੰਨਾ ਜ਼ਿਆਦਾ ਇਹਨਾਂ ਨੇ ਆਵਾਜ਼ ਕੀਤੀ, ਅੱਜ ਤੁਸੀਂ ਆ ਵੇਖ ਹੀ ਲੈਣਾ ਹੋਰ ਘੜੀ ਨੂੰ, ਕਿ ਜਿਹੜਾ ਆਮ ਦੁਕਾਨਦਾਰਾਂ ਦਾ ਤੇ ਜਿਹੜੇ ਸ਼ਹਿਰ 'ਚ ਲੋਕ ਆਏ ਨੇ, ਸਾਰੇ ਹੀ ਪਰੇਸ਼ਾਨ ਨੇ ਇਹਨਾਂ ਤੋਂ। ਔਰ ਮੈਂ ਬਾਰ-ਬਾਰ ਅਪੀਲ ਕਰਦਾ, ਅੱਜ ਫੇਰ ਅਪੀਲ ਹੀ ਕਰਨ ਡਏ ਆ, ਤੇ ਜਿਹੜਾ ਨਾ ਅਸਰ ਕਰੇਗਾ ਫਿਰ ਇਹਨਾਂ ਨੂੰ ਮੈਂ ਦਿਹਾੜੀ ਡੰਗ ਦੇ ਵਿੱਚ ਆਪਾਂ ਕੋਈ ਜਿੰਨੇ ਲੱਗੇ ਨੇ ਇਹਨਾਂ ਦੇ, ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ, ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲਾਂਗੇ ਤੇ ਫਿਰ ਉਹਨਾਂ ਨੂੰ ਨਸ਼ਟ ਕੀਤਾ ਜਾਊਗਾ ਜਨਤਕ ਤੌਰ ਤੇ ਸਾਰਿਆਂ ਦੇ ਸਾਹਮਣੇ ਜੀ।